ਮੈਂ ਨਿਰਮਲ ਕੌਰ ਨਿੰਮੀ, ਮੇਰੇ ਵੱਲੋਂ ਜੀ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਪਹੁੰਚੇ ਹਾਂ ਜੀ ਨਾਭਾ ਸਾਹਿਬ ਗੁਰਦੁਆਰੇ, ਤੇ ਇਹ ਆਪਣਾ ਪਟਿਆਲਾ ਰੋਡ ਤੇ ਹੈ, ਜ਼ੀਰਕਪੁਰ ਦੇ ਵਿੱਚ ਪੈਂਦਾ ਹੈ। ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਇੱਥੇ ਭਾਈ ਜੈਤਾ ਜੀ ਪਹੁੰਚੇ ਸੀ, ਤੇ ਇੱਥੇ ਪੀਰ ਜੀ ਦੀ ਕੁਟੀਆ ਸੀ। ਉਹਨਾਂ ਨੂੰ ਤਾਂਘ ਸੀ ਕਿ ਮੈਂ ਗੁਰੂ ਜੀ ਦੇ ਦਰਸ਼ਨ ਕਰਾਂ, ਤੇ ਉਹਨਾਂ ਨੇ ਦਰਸ਼ਨ ਕਰ ਲਏ। ਉਹਨਾਂ ਨੇ ਬਹੁਤ ਸੇਵਾ ਕੀਤੀ ਆਪਣੀ ਜੈਤਾ ਜੀ ਦੀ, ਤੇ ਸਾਰੀ ਰਾਤ ਪੀਰ ਜੀ ਨੇ ਸੀਸ ਦੀ ਰੱਖਿਆ ਕੀਤੀ ਤੇ ਉਸ ਨੂੰ ਉੱਚੀ ਜਗ੍ਹਾ ਵਿੱਚ ਟੱਲਾ ਬਣਾ ਕੇ ਉੱਥੇ ਰੱਖ ਲਿਆ ਸੀਗਾ। ਤੇ ਜਦੋਂ ਫਿਰ ਸਵੇਰ ਹੋਈ ਤਾਂ ਭਾਈ ਜੈਤਾ ਜੀ ਇੱਥੋਂ ਇਸ਼ਨਾਨ ਪਾਣੀ ਕਰਕੇ ਆਪਣਾ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਤੇ ਜਾਣ ਵੇਲੇ ਪੀਰ ਜੀ ਨੇ ਇੱਕ ਬੇਨਤੀ ਕੀਤੀ ਕਿ ਮੇਰੀ ਤਾਂਘ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਾਂ ਤੇ ਦਸਵੇਂ ਪਿਤਾ ਜੀ ਦੇ ਦਰਸ਼ਨ ਕਰਨ ਨੂੰ ਬਹੁਤ ਮਨ ਕਰਦਾ ਹੈ, ਤੇ ਮੇਰਾ ਸਰੀਰ ਬਿਰਧ ਹੋ ਚੁੱਕਾ ਹੈ ਤੇ ਮੈਂ ਬਹੁਤ ਬੁੱਢਾ ਹੋ ਗਿਆ, ਤੇ ਇਸ ਕਰਕੇ ਮੈਂ ਆਪ ਦਰਸ਼ਨ ਕਰਨ ਲਈ ਉਹਨਾਂ ਦੇ ਜਾ ਨਹੀਂ ਸਕਦਾ, ਤੇ ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਮੈਂ ਮੇਰੀ ਬੇਨਤੀ ਜ਼ਰੂਰ ਉਹਨਾਂ ਨੂੰ ਦੱਸਿਓ। ਇਸੇ ਤਰ੍ਹਾਂ ਹੀ ਭਾਈ ਜੈਤਾ ਜੀ ਜਦੋਂ ਅਨੰਦਪੁਰ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਪੀਰ ਜੀ ਦਾ ਸੁਨੇਹਾ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤਾ, ਤੇ ਗੁਰੂ ਜੀ ਨੇ ਉਹਨਾਂ ਨੂੰ ਦਰਸ਼ਨ ਦੀਦਾਰੇ ਦਿੱਤੇ ਤੇ ਇੱਥੇ ਆ ਕੇ ਪਹੁੰਚੇ। ਇਸ ਤਰ੍ਹਾਂ ਇਹ ਆਪਣਾ ਨੌਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਦੇ ਨਾਂ ਤੇ ਇਹ ਗੁਰਦੁਆਰਾ ਬਣਿਆ ਹੋਇਆ ਹੈ। ਤੇ ਇੱਥੇ ਕਦੇ ਆਇਓ ਜੀ, ਦਰਸ਼ਨ ਕਰਿਓ, ਤੇ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਤੇ ਲੋਕੀ ਦੂਰੋਂ ਦੂਰੋਂ ਆਉਂਦੇ ਨੇ ਦਰਸ਼ਨਾਂ ਲਈ। ਤੇ ਇੱਥੇ ਹੀ ਇੱਕ ਛੇ ਕਿਲੋਮੀਟਰ ਦੂਰ ਗੁਰੂ ਜੀ ਨੇ ਤੀਰ ਮਾਰ ਕੇ ਪਾਣੀ ਕੱਢਿਆ ਸੀ, ਤੇ ਉਹ ਬਾਉਲੀ ਸਾਹਿਬ ਗੁਰਦੁਆਰਾ ਹੈ, ਉਹ ਵੀ ਇਹਦੇ ਨੇੜੇ ਹੀ ਹੈ, ਕਿਉਂਕਿ ਉਸ ਟਾਈਮ ਪਾਣੀ ਨਹੀਂ ਸੀ ਇੱਥੇ, ਜੰਗਲੀ ਜੰਗਲ ਸੀਗਾ, ਤੇ ਜਦੋਂ ਗੁਰੂ ਜੀ ਇੱਥੋਂ ਦੀ ਲੰਘ ਰਹੇ ਸੀ। ਤੇ ਇਸ ਤਰ੍ਹਾਂ ਤੁਸੀਂ ਜ਼ਰੂਰ ਆਉਣਾ ਜੀ ਦਰਸ਼ਨ ਕਰਨੇ।
ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਮਰਨ ਮਰਨ ਦੁਖ ਜਾਇ। ਹੋਵੈ ਸਿਫਤ ਪਸਾ।
ਮੋਤੀ ਤੁਮ ਆਨ ਲੋਕ ਕਰੇ ਸਗਲ ਆਵੇ ਤੁਰੰਤ ਜੋਤੀ ਕੈਸੀ ਆਰਤੀ ਹੋਏ ਪਾਵੇ ਮਨ ਤੇਰੀ ਆਰਤੀ। ਅਨਹਦ ਸ਼ਬਦ ਵਾਚਨ।